ਚਾਚੂ, ਤੁਹਾਡੀ ਸਹੇਲੀ ਨੂੰ ਭੇਜੋ, ਠੀਕ ਆ?
ਯਾਰ, ਬਣਦੀ ਨਹੀਂ। ਮੈਂ ਤਾਂ ਕਹਿੰਦਾ ਸ਼ਾਇਦ ਤੁਹਾਡੇ ਵਲੌਗ ਰਾਹੀਂ ਮੈਨੂੰ ਕੋਈ ਮਿਲ ਜਵੇ। ਮੈਂ ਤਾਂ
ਭਾਈ ਆ ਲੈ, ਆਪਾਂ ਮੈਸੇਜ ਲਾ ਦਿੰਦੇ ਆ। ਆ ਇੰਨਾ ਸੋਹਣਾ ਮੁੰਡਾ ਸਾਡਾ, ਕੋਈ ਕੁੜੀ ਹੈਗੀ ਆ ਤਾਂ ਦੱਸ ਦਿਓ।
ਮੈਂ ਤਾਂ ਤੁਹਾਨੂੰ ਪਹਿਲੇ ਹੀ
So hey guys, welcome back to channel Aman Cheema vlog, ਤੁਹਾਡਾ ਸਵਾਗਤ ਆ। ਤਾਂ ਅੱਜ ਆ ਮੋਟਾ ਸਾਡੇ ਘਰੇ ਆਇਆ ਹੋਇਆ ਵਾ ਤੇ ਮੇਰੀ ਮੰਮਾ ਇੱਥੇ ਬੈਠੇ ਨੇ।
ਹੈਲੋ,
ਗਾਇਸ, ਤੁਹਾਨੂੰ ਦੱਸਾਂ ਸੂਟਾਂ ਦਾ ਰਾਜ ਕੀ ਆ।
ਕੀ ਆ?
ਇਹ ਨਾ ਮੇਰੀ ਚਿੱਟੀ ਸ਼ਰਟ ਸੀ, ਖਰਾਬ ਹੋ ਗਈ। ਉਹਨਾਂ ਹੋਲੀ ਤੇ ਪਾਈ ਤੇ ਇਹਨਾਂ ਨੂੰ ਆਹ ਰੰਗ ਜਿਹਾ ਨਿਕਲਿਆ, ਮੰਮਾ ਨੂੰ ਸੋਹਣਾ ਲੱਗਿਆ, ਇਹਨਾਂ ਨੇ ਚੱਕ ਕੇ ਪਾ ਤੇ।
ਕਿੱਡਾ ਖਰਾਬ ਹੈ, ਝੂਠ ਬੋਲਦਾ ਗਾਇਸ।
ਉਹ ਰੀਤਾ ਵੀ ਸਾਡਾ ਇੱਥੇ ਬੈਠਾ, ਇਹ ਵਿਚਾਰਾ ਅੱਜ ਰੋ ਰਿਹਾ, ਨਵੇਂ ਕੱਪੜੇ ਨਹੀਂ ਪਾਉਂਦੇ ਰਹੇ। ਇਹ ਰੋਜ਼ ਨਵੇਂ ਕੱਪੜੇ ਭਾਲਦੇ ਆ, ਰੋਜ਼ ਨਵੇਂ ਕੱਪੜੇ, ਰੋਜ਼ ਨਵੇਂ ਕੱਪੜੇ।
ਰੋਜ਼ ਤੈਨੂੰ ਕਿੱਥੋਂ ਲਿਆ ਦਈਏ, ਦੱਸੀ ਪਹਿਲਾਂ ਮੈਨੂੰ।
ਹੁਣ ਤਾਂ ਮੈਂ ਕੁਛ ਕਿਹਾ ਵੀ ਨਹੀਂ।
ਅੱਛਾ, ਲਿਆਂਦੇ ਤਾਂ ਹੋਏ ਆ ਵੀ ਪਾਉਣ ਨੂੰ, ਮੈਂ ਕਿਹਾ ਰਹਿਣ ਦੇ ਤੇ ਜਾ ਦਫਾ ਹੋ।
ਹਾਂ,
ਤਾਂ ਗਾਇਸ
ਮੈਂ ਕਿਹਾ ਸੀ ਨਾ, ਜੇ ਮੇਰਾ ਜੀ ਕਰੂਗਾ ਮੈਂ ਬੁਲਾ ਲੂੰਗਾ, ਨਹੀਂ ਤਾਂ ਨਾ ਸਹੀ।
ਤੇ ਨਾ ਬੁਲਾ, ਦਫਾ ਹੋ,
ਕੜੀ ਚੌਲ ਖਾ ਇੱਕ
ਚਪੇੜ ਮਾਰੂ ਮੂੰਹ ਤੇ।
ਗਾਇਸ, ਇੱਕ ਕਾਂਡ ਹੋਰ ਹੋ ਗਿਆ ਦਰਅਸਲ। ਤੁਹਾਨੂੰ ਪਤਾ ਹੀ, ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੋਣਾ, ਮੇਰੇ ਤਾਂ ਪਾਣੀ ਵੀ ਡੁੱਲ ਗਿਆ ਸੀ ਚਾਦਰ ਤੇ, ਹਨਾ, ਤੇ ਮੈਂ ਉੱਤੇ ਸਰਾਣਾ ਰੱਖਤਾ ਸੀਗਾ,
ਪਾਣੀ ਜਿਹਦੇ ਚ ਡੁੱਲਿਆ ਸੀ ਉਹ ਪਾਣੀ ਵਾਲੀ ਕਲਿੱਪ ਤਾਂ ਲਾਈ ਨਹੀਂ, ਉਹ ਚੱਲ ਉਹਦੇ ਚ ਲਾ ਦਾਂਗੇ।
ਹਨਾ। ਤੇ ਹੋਲੀ ਦੀ ਕਿਹੜੀ ਸੀ, ਮੇਰੀ ਇੱਕ ਆਈਡੀ ਵੀ ਬੰਦ ਹੋ ਗਈ, ਠੀਕ ਹੈ, ਤੇ ਮੈਂ ਨਵੀਂ ਆਈਡੀ ਆਪਦੀ ਨੀਚੇ ਸ਼ੋਅ ਕਰੂੰਗਾ, ਤੇ ਸਾਰੇ ਜਣੇ ਪਲੀਜ਼ ਮੈਨੂੰ ਫੋਲੋ ਕਰ ਲਓ। ਕੀ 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 ਕੀ
ਹੈ ਕਰ ਲਿਓ, ਕਰ ਲਿਓ,
ਕਰ ਕਰ ਲਿਓ, ਕਰ ਲਿਓ, ਕਰ ਲਿਓ,
ਕੀ ਕੀ ਕੀ
ਕਰ ਲਿਓ, ਕਰ ਲਿਓ, ਮੈਂ ਹੀ ਕਿਆ ਕਰ ਲਿਓ।
ਕਰ ਲਿਓ, ਕਰ ਕਰ ਲਿਓ, ਕਰ।
ਆ ਉਂਗਲੀ ਜੀ ਕਿੱਧਰ ਨੂੰ ਜਾਂਦੀ ਆ?
ਹਾਂਜੀ, ਕਿੱਧਰ ਨੂੰ?
ਜਾਣਾ ਉਧਰ ਨੂੰ, ਜਾਣਾ ਤੂੰ ਇੱਧਰ ਨੂੰ,
ਇੱਧਰ ਨੂੰ ਤਾਂ ਕੀ, ਇੱਧਰ ਕੰਧ 'ਚ ਵੱਜਣਾ ਨਹੀਂ।
ਇੱਧਰ ਨੂੰ, ਇੱਧਰ ਨੂੰ, ਮੇਰੇ ਪਿੱਛੇ ਨੂੰ,
ਡਾਇਰੈਕਸ਼ਨ ਦੱਸ ਦਿਓ ਉਧਰ ਨੂੰ, ਉਧਰ ਨੂੰ।
ਕਿਆ
ਇੱਧਰ ਨੂੰ, ਇੱਧਰ ਨੂੰ।
ਆ ਫੋਨ ਆ ਰਿਹਾ ਮਾਮੂ ਦਾ, ਉਹਦੇ ਦੇ।
ਕਿਆ ਕਿਆ? ਗਾਇਸ, ਹੁਣ ਖਾਣ ਲੱਗਿਆ ਸੀ ਕੇਕ। ਚਾਚੂ ਬੈਠੇ ਸਾਡੇ ਇੱਥੇ, ਫੇਮਸ
ਚਾਚੂ ਮੂੰਹ ਤਾਂ ਨੂੰ ਕਰਕੇ ਇੱਧਰ ਹੈਲੋ ਕਰ।
ਹੈਲੋ,
ਚਾਚੂ ਆਸ਼ਕੀ ਕਰ ਰਹੇ ਨੇ।
ਚਾਚੂ
ਕਿਵੇਂ ਹੋ?
ਫੇਮਸ ਫੇਮਸ ਚਾਚੂ ਨੇ ਸਾਡੇ।
ਆਸ਼ਕੀ ਕਰ ਰਹੇ। ਤੁਸੀਂ ਥੋੜੇ ਦਿਨਾਂ ਨੂੰ ਇਹਨੂੰ ਸਾਡੇ ਨਾਲ ਫਿਲਮ 'ਚ ਦੇਖੋਗੇ। ਬਸ ਜਲਦੀ ਸਾਡੀ ਮੂਵੀ ਆ ਰਹੀ ਆ, ਠੀਕ ਹੈ?
ਹਾਂਜੀ,
ਹਾਂ, ਤੁਹਾਨੂੰ ਦੱਸਾਂਗੇ ਕਿਹੜੀ ਮੂਵੀ 'ਚ ਆ ਰਹੇ ਨੇ ਇਹ।
ਉਸ ਦੇ ਡਾਇਰੈਕਟਰ ਇੱਕ ਖਾਸ ਬੰਦਾ ਹੈਗਾ ਜਿਹੜਾ ਸਮਾਈਲ ਕਰ ਰਿਹਾ ਉਹੀ ਹੈ। ਐਂ ਐਂ ਇਹ ਰਾਈਟ।
ਡਾਇਰੈਕਟਰ ਨਹੀਂ, ਮੈਂ ਰਾਈਟਰ ਹਾਂ। ਜਿਹੜਾ ਬੰਦਾ ਰਾਈਟਰ ਹੁੰਦਾ ਉਹੀ ਡਾਇਰੈਕਸ਼ਨ ਦਿੰਦਾ।
ਹਾਂਜੀ ਹਾਂਜੀ, ਕੀ ਹੋਇਆ?
ਤੇਰੀ ਮਾਂ ਦਾ ਸਿਰ ਹੋਇਆ ਵਾ।
ਲੈ
ਇਦਾਂ ਨਾ ਬੋਲੋ ਜਵਾਕ ਨੂੰ ਤੁਸੀਂ ਵਿਚਾਰੇ ਨੂੰ।
ਤੂੰ ਗਾਣੇ ਕਿਉਂ ਲਾਏ ਆ ਪਹਿਲਾਂ ਦੱਸ ਮੈਨੂੰ।
ਬੰਦ ਕਰਤੇ ਨਾ, ਬੰਦ ਕਰਤੇ ਆ।
ਹਾਂ, ਗਾਣੇ ਨਹੀਂ ਲਾਉਣੇ ਕਿ ਬਲੌਗ 'ਚ।
ਹੁਣ ਫੇਰ ਇੱਕ ਦੇ
ਸੁਣ ਗਿਆ। ਹਾਂ,
ਇਹ ਅੱਜ ਆ ਬੰਦਾ ਨਾ ਪਹਿਲੀ ਵਾਰੀ ਬਲੌਗ 'ਚ ਆਇਆ ਗਾਇਜ਼, ਇਹਨੂੰ ਪਤਾ ਨਹੀਂ ਹੈਗਾ ਕਿ ਬਲੌਗ 'ਚ ਗਾਣੇ ਨਹੀਂ ਬਣਾਈ ਦੇ, ਲੋ ਚਲਾਈ ਦੇਗੇ।
ਬਣਾਈ ਦੇ।
ਵੈਸੇ ਸਿੰਗਰ ਬਹੁਤ ਸੋਹਣੇ ਆ
ਜਵਾਨ ਜਵਾਨ ਫਿਸਲੀ
ਉਹ
ਚਾਚੂ ਸਾਡੇ, ਸਿੰਗਰ ਬਹੁਤ ਸਿੰਗਰ ਨੇ। ਇਹਨਾਂ ਸਾਡੀ ਵੀਡੀਓ ਦੇਖ ਸਕਦੇ ਹੋ ਤੁਸੀਂ ਇੰਸਟਾਗ੍ਰਾਮ ਤੇ ਜਾ ਕੇ।
ਇਹ ਓਲੇ ਪਰਦੇ ਵਾਲਾ ਸਿੰਗਰ ਆ, ਮਤਲਬ ਅੰਦਰ ਬਹਿ ਕੇ ਗਾਉਂਦਾ, ਇਹ ਲੋਕਾਂ ਦੇ ਸਾਹਮਣੇ ਨਹੀਂ ਗਾਉਂਦਾਗਾ।
ਪਰ ਕੋਈ ਨਹੀਂ, ਆਪਾਂ ਇਹਨਾਂ ਦਾ ਖਾੜਾ ਛੇਤੀ ਲਵਾਵਾਂਗੇ
ਛੇਤੀ ਆਪਾਂ ਉੱਥੇ ਕਬੱਡੀ ਕਬੱਡੀ ਕੱਪ ਕਰਾਉਂਦੇ ਆ, ਉੱਥੇ ਇਹਦਾ ਖਾੜਾ ਲਵਾਉਂਦੇ ਆ।
ਆਪਣੇ ਆਪਣੇ ਚੈਨਲ ਤੇ ਆਊਗਾ।
ਲਾਲ ਤੋਕਲਾਂ 'ਚ।
ਕਿਹੜੀ ਕਲਾ ਚ?
ਲਲਤੋਂ ਕਲਾਂ।
ਤੋਂ ਕਲਾ ਆਏ ਸੋਨੂ ਮੋਨੂ ਦਾ ਉਹ ਜਾਲਦੇ ਆਪਾਂ ਨੂੰ।
ਲਲਤੋਂ ਕਲਾ, ਲਲਤੋਂ ਕਲਾ ਤੇਰਾ ਕੀ ਹੈ?
ਚਾਚੂ, ਆਪ ਗਾ ਕੇ ਸੁਣਾ ਦਿਓ ਇੱਕ ਗਾਣਾ।
ਨਹੀਂ ਨਹੀਂ ਯਾਰ, ਹੁਣ ਪਤਾ ਕੀ ਚੱਕਰ ਹੈ, ਹੁਣ ਥੋੜਾ ਜਿਹਾ
ਮੂਡ ਚੇਂਜ ਕਰਤਾ ਨਾ।
ਮੂਡ ਉਹ ਮਿੱਠਾ ਖਾ ਲਿਆ।
ਨਹੀਂ ਨਹੀਂ, ਹੁਣ ਮਿੱਠਾ ਖਾ ਲਿਆ।
ਗਰਮ ਪਾਣੀ, ਗਰਾਰੇ ਗਰਾਰੇ।
ਲੈ ਜੀ ਖਾ ਲਾ।
ਨਹੀਂ ਨਹੀਂ।
ਲੈ ਜੀ ਖਾ ਕੇ ਗਾ ਲਾ।
ਦੱਸ ਦੋ।
ਗਾਇਸ, ਦਰਅਸਲ ਨਾ ਮੇਰਾ ਵੀ ਮੂਡ ਨਹੀਂ ਹੈਗਾ ਗਾਉਣ ਦਾ, ਨਹੀਂ ਮੈਂ ਗਾ ਲੈਣਾ ਸੀ। ਇੱਧਰ ਭੱਠੀ ਬੰਦ ਹੋ ਗਈ। ਕਹਿੰਦੇ ਮੋਟਰ ਐ ਚੱਲ ਜਿਵੇਂ ਭੱਠੀ ਚੱਲਦੀ ਹੁੰਦੀ ਹੈ, ਜਿਵੇਂ ਹਲਵਾਈ ਲੱਗਿਆ ਹੁੰਦਾ ਸਾਡੀ ਗਲੀ 'ਚ।
ਤੇਰੇ ਇੱਕ ਹੈਲੋ ਦੇ ਮੈਸੇਜ ਨੇ ਉਹ ਮੁੰਡਾ ਸਾਰੀ ਰਾਤ ਜਗਾਇਆ ਨੀ।
ਦੇ ਮੈਸੇਜ ਨੇ। ਚਾਚੂ।
ਓਏ ਹੋਏ ਹੋਏ ਹੋਏ।
ਪਹਿਲਾਂ ਪਹਿਲਾਂ ਕਹਿੰਦਾ ਰਵਾਇਆ ਨਹੀਂ, ਹੁਣ ਕਹਿੰਦਾ ਜਗਾਇਆ ਨਹੀਂ।
ਬਾ ਇਹਨੂੰ ਕਿਹੜਾ ਸਮਝ ਆਉਂਦੀ ਇਹਨੇ ਜੋ ਆਇਆ ਗਾ ਦੇਣਾ।
ਨਹੀਂ ਨਹੀਂ, ਇੱਧਰ ਇੱਧਰ, ਮੰਮਾ ਮੰਮਾ, ਫੋਨ 'ਚ ਕੁਝ ਚੱਲ ਰਿਹਾ ਨਾ, ਤਾਂ ਹੀ ਇਦਾਂ ਦੇ ਗਾਣੇ ਨਿਕਲ ਰਹੇ ਨੇ।
ਨਹੀਂ ਨਹੀਂ, ਕੁਛ ਨਹੀਂ, ਇਹ ਤਾਂ ਬਸ ਸਟੋਰੀ ਚੈੱਕ ਕਰ ਰਿਹਾ ਕਿਸੇ ਦੀ ਭਰਾਵਾ, ਕੁਛ ਨਹੀਂ ਚੱਲ ਰਿਹਾ।
ਹੂੰ।
ਲੱਗਦਾ ਤਾਂ ਕੁਛ ਇਦਾਂ ਹੀ ਹੈ।
ਤੁਹਾਨੂੰ ਵੀ ਲੱਗਦਾ ਨਾ?
ਨਹੀਂ ਨਹੀਂ ਯਾਰ, ਤੁਹਾਨੂੰ ਦੱਸਾਂਗੇ ਨਹੀਂ, ਮੇਰੀ ਗੱਲ ਸੁਣੋ, ਮੈਂ ਕਿਸੇ ਤੋਂ ਕਿਉਂ ਲੁਕਾਉਣਾ?
ਜਿਹੜੀ ਕਾਕੇ ਦੀ ਸਹੇਲੀ ਆ, ਉਹ ਸਾਡੇ ਬਲੌਗ ਦੇਖ ਲਵੇ ਤੇ ਕਾਕਾ ਦੇਖ ਲਵੇ ਕੀ ਕਰਦਾ ਵਾ।
ਭਰਾਵਾ ਮੇਰੀ ਚਾਚੂ ਭਰਾਵਾ ਕਹੀ ਜਾਂਦਾ, ਮੇਰੀ ਮਾਸੀ ਦੀ ਮੁੰਡੇ ਦੀ ਸਹੇਲੀ ਸੀਗੀ, ਉਹ ਸਾਡੇ ਵਲੌਗ ਦੇਖਦੀ ਸੀ, ਉਹ ਸਾਨੂੰ ਦੇਖ ਕੇ ਵਲੌਗ ਬਣਾਉਣ ਲੱਗ ਗਈ।
ਹਾਂ। ਓ ਮਾਈ ਗॉड।
ਹਾਂ, ਫੋਨ ਕਰਕੇ ਕਹਿੰਦੀ ਮੈਂ ਤੁਹਾਡੇ ਵਲੌਗ ਤੋਂ ਇੰਸਪਾਇਰ ਹੋਈ ਆ, ਤੇ ਉਹਨੇ ਵਲੌਗ ਬਣਾ ਕੇ ਪਾਇਆ ਸਾਨੂੰ ਫਿਰ।
ਇੰਸਪਾਇਰ ਹੋ ਗਈ। ਚਾਚੂ, ਤੁਹਾਡੀ ਸਹੇਲੀ ਨੂੰ ਭੇਜੋ, ਠੀਕ ਆ?
ਯਾਰ ਬਣਦੀ ਨਹੀਂ, ਮੈਂ ਤਾਂ ਕਹਿੰਦਾ ਸ਼ਾਇਦ ਤੁਹਾਡੇ ਵਲੌਗ ਰਾਹੀਂ ਮੈਨੂੰ ਕੋਈ ਮਿਲ ਜਵੇ। ਮੈਂ ਤਾਂ ਦੇਖੋ
ਭਾਈ ਆ ਲੈ, ਮੈਂ ਆਪਾਂ ਮੈਸੇਜ ਲਾ ਦਿੰਨੇ ਆ। ਆ ਇੰਨਾ ਸੋਹਣਾ ਮੁੰਡਾ ਸਾਡਾ, ਜੇ ਕੋਈ ਕੁੜੀ ਹੈਗੀ ਆ ਤਾਂ ਦੱਸ ਦਿਓ।
ਮੈਂ ਤਾਂ ਤੁਹਾਨੂੰ ਪਹਿਲੇ ਸ਼ੁਰੂ ਤੋਂ ਹੀ ਕਹਿ ਰਿਹਾ, ਦੇਖੋ ਜਿਹੜਾ ਕੋਈ ਸਾਡੇ ਘਰਦਿਆਂ ਨੂੰ, ਦੇਖੋ ਮੈਂ ਸਾਡੇ ਘਰਦਿਆਂ ਨੂੰ, ਤੁਹਾਨੂੰ ਹਨਾ, ਆਪਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ ਨਾ, ਕੋਈ ਹੋਵੇ ਅਸੀਂ ਆਪੇ ਕਹਿ ਦਾਂਗੇ ਕਿ ਬਾਈ ਹੈਗੀ ਆ।
ਹਾਂ, ਹੈਗੀ ਆ, ਹੈਗੀ ਆ,
ਹੈਗੀ ਆ, ਹੈਗੀ ਆ, ਹੈਗੀ ਆ, ਹੈਗੀ ਆ।
ਅਸੀਂ ਆਪੇ ਆਪੇ ਕਹਿ ਦਾਂਗੇ ਹੈਗੀ ਆ।
ਹੈਗੀ ਆ।
ਜਦ ਹੈ ਹੀ ਨਹੀਂ ਤੇ ਉਹ ਕਿੱਥੋਂ ਲੱਭੀ ਦੱਸੋ?
ਬਾਲੀ ਮਾੜੀ ਗੱਲ ਹੈ ਹੀ ਨਹੀਂ।
ਜਦੋਂ ਹੈ ਹੀ ਨਹੀਂ ਤੇ ਅਸੀਂ ਕਿੱਥੋਂ ਲੱਭੀਏ?
ਚਾਚੂ, ਜਦੋਂ ਚਾਚੂ ਏਦਾਂ
ਬਾਈ ਦੇਖੋ ਦੇਖੋ, ਮੁੰਡਾ ਹੈਗਾ ਸੋਹਣਾ ਸੁਨੱਖਾ, ਕੋਈ ਕੁੜੀ ਹੋਵੇ ਤਾਂ ਦੱਸ ਦਿਓ, ਆਪਾਂ ਇਹਨੂੰ ਰਿਸ਼ਤਾ ਕਰਾਉਣਾ, ਜੈਨੂਅਨ ਬੰਦੇ ਆ।
ਬਿਲਕੁਲ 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 ਬਿਲਕੁਲ।
ਹਾਂ, ਮੁੰਡਾ ਸੌਖਣਾ ਮਿਹਨਤ ਕਰਦਾ ਵਾ।
ਕੋਈ ਚੋਰੀ।
ਟਾਈਮ ਹੋ ਗਿਆ 9, 9:30 ਵੱਜਣ ਵਾਲੇ ਰਾਤ ਦੇ,
ਬਣ ਹਾਂ।
9:30।
ਤੇ ਹੁਣ ਇਹ ਆਇਆ ਵਿਚਾਰਾ ਕੰਮ ਤੋਂ। ਦੇਖ ਲਓ ਤੁਸੀਂ ਕਿੰਨਾ ਮਿਹਨਤੀ ਹੋਊਗਾ। ਠੀਕ ਆ,
ਸਾਰੀ ਦਿਹਾੜੀ ਕੁਰਸੀ ਤੇ ਬਹਿਣਾ ਸੌਖੀ ਗੱਲ ਆ?
ਓਏ ਹੋਏ ਹੋਏ। ਨਹੀਂ ਕੋ ਯਾਰ, ਓਏ ਓਏ ਓਏ।
ਕੁਰਸੀ ਤੇ ਬਹਿਣਾ ਬਾਈ, ਕੁਰਸੀ ਤੇ ਨਹੀਂ ਬਹਿੰਦਾ
ਇਹ ਵੀ ਕਲਾ, ਇਹ ਵੀ ਕਲਾ, ਕਿਸੇ ਚ ਕੋਈ ਕੋਈ ਬਹਿ ਸਕਦਾ।
ਸਾਰਾ ਦਿਨ, ਨਹੀਂ ਉਹ ਕੁਰਸੀ ਤੇ ਬਹਿੰਦਾ ਹੈਗਾ, ਫਿਰ ਉਹ ਆਪ ਕੰਮ ਵੀ ਕਰਾਉਂਦਾ ਵਾ, ਉੱਪਰ ਚੜ ਜਾ, ਨੀਚੇ ਆ ਜਾ, ਹਨਾ ਕਾਕੇ?
ਹਾਂ, ਗੇੜੀ ਉਹ ਧਿਆਨ ਰੱਖਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬੋਲਟ।
ਫਿਰ ਥੱਲੇ ਆ ਕੇ ਖਾਣਾ ਵੀ ਹੁੰਦਾ ਵਾ।
ਹਾਂ।
ਹਾਂ, ਫੇਰ ਪਵੀਲੀਅਨ ਵੀ ਜਾਣਾ ਹੁੰਦਾ ਘੁੰਮਣ, ਹਨਾ ਚਾਚੂ, ਹਨਾ?
ਕੀ ਕਰਨਾ ਹੁੰਦਾ? ਅੱਧੇ ਜ਼ਿਆਦੇ ਇਹ ਤੂੰ ਅੱਧੇ ਜ਼ਿਆਦੇ ਭੇਤ ਤਾਂ ਖੋਲ ਦੇਣੇ ਤੇ।
ਓਏ ਕੀ ਗਿਆ ਇਹਦੇ ਵਿੱਚ? ਇਹ ਕੀ ਕਿੱਥੋਂ ਸਿੱਖ ਗਿਆ?
ਨਹੀਂ ਨਹੀਂ, ਪਵੀਲੀਅਨ ਨਹੀਂ ਘੁੰਮਦੇ।
ਹੁਣ ਤੂੰ ਐ ਦੱਸ, ਰਸਤਾ ਮੰਗਦਾ ਕਿ ਤੂੰ ਇੱਥੇ ਪੋਲਾ ਖੋਲਦਾ ਵਾ?
ਰਿਸ਼ਤਾ ਮੰਗਦਾ, ਰਿਸ਼ਤਾ।
ਇਹ ਤਾਂ ਮੈਨੂੰ ਲੱਗਦਾ ਹੁਣ ਉੱਠ ਕੇ ਬਾਹਰ ਜਾਣਾ ਪੈਣਾ, ਜੇ ਸਾਲਾ ਸਾਲਾ ਬੋਲਦੇ ਪਏ ਵਿੱਚ।
ਜੇ ਕਿਸੇ ਨੇ ਕੁੜੀ ਦੇਣੀ ਆ ਨਾ ਹੁਣ ਤਾਂ ਵੀ ਨਹੀਂ ਦੇਣਗੀ।
ਘੁੰਮਣਾ ਕੋਈ ਗਲਤ ਗੱਲ ਆ? ਘੁੰਮਦੇ ਚਾਚੂ, ਮੈਂ ਵੀ ਗਿਆ ਸੀ ਚਾਚੂ ਨਾਲ ਕਿਤੇ।
ਚੱਲ ਠੀਕ ਹੈ ਬਾਈ, ਘੁੰਮਦੇ, ਹਾਂ ਘੁੰਮਦੇ, ਇਹ ਚ ਕਿਹੜੀ ਵੱਡੀ ਗੱਲ ਹੈ, ਘੁੰਮਦੇ ਤਾਂ ਘੁੰਮਦੇ ਹੀ ਆ।
ਇਹ ਦੇਖੋ ਹੁਣ ਘੁੰਮਾਂਗੇ ਘੁੰਮਾਂਗੇ ਤਾਂ ਹੀ ਕੋਈ ਮਿਲੂਗਾ ਨਾ ਵੀ।
ਹਾਂ,
ਹਾਂ
ਘੁੰਮੂਗਾ ਤਾਂ ਹੀ ਕੋਈ। ਹਾਈ ਫਾਈ, ਹਾਈ ਫਾਈ ਵੀ ਨਹੀਂ ਸਕਦਾ।
ਗੁੰਮ ਹੀ ਨਾ।
ਓ ਲੈ।
ਯਾਰ ਪਤਾ ਕੀ ਚੱਕਰ ਹੈ, ਅੱਜ ਸਮਾਨ ਲੱਗ ਗਿਆ ਵੱਧ।
ਹਾਂਜੀ।
ਸਵੇਰੇ ਸਵੇਰੇ ਉੱਠੇ, ਸਵੇਰੇ ਸਵੇਰੇ ਨਾ ਜਦੋਂ ਉੱਠੇ ਸੀਗੇ ਰੀਤ ਨੇ ਨਾ, ਉਹਦੇ ਨਾਲ ਸਮਾਨ ਰੀਤ ਨੇ ਥੋੜਾ ਜਿਹਾ, ਮੈਂ ਕਿਹਾ ਰੀਤੇ ਪਾ ਦੇ, ਤਾਂ ਵੱਧ ਹੋਇਆ ਹੋਇਆ ਸੀ ਇਹ।
ਪਤਾ ਲੱਗਦਾ ਨਹੀਂ।
ਇਹਨਾਂ ਨੂੰ ਨਾ ਛੇੜੋ, ਰੀਤੇ ਵੱਧ ਪਾਏ ਨਾ ਸਮਾਨ।
ਬਸ
ਆਹ ਸਾਡੇ ਪਤਾ
ਰੀਤ
ਹੁਣ ਨਾ ਪਾਈ, ਹੁਣ ਨਾ ਪਾਈ, ਡੋਡੇ ਘੱਟ ਪਾਈ।
ਡੋਡੇ ਡੋਡੇ ਅੱਗੇ ਲੋਕ ਕਹੀ ਜਾਂਦੇ ਬਲੈਕ ਕਰਦੇ ਆ।
ਕਰਦੇ ਆ, ਕਰਦੇ ਆ, ਹੈਗਾ ਸਾਡੇ ਕੋਲੇ, ਕਰਦੇ ਹੀ।
ਚਾਚੂ ਸਾਰੀ ਦਿਹਾੜੀ,
ਕਰਦੇ ਸੀ ਕੋਠੇ ਤੇ ਬੀਜੇ ਹੋਇਆ ਆ ਤਾਂ ਜਿਹਨੇ ਵੱਢਣੇ ਆ।
ਸਾਰੀ ਦਿਹਾੜੀ ਪਤਾ, ਸਾਰੀ ਦਿਹਾੜੀ ਪਤਾ ਕਹਿੰਦੇ ਆ ਅਸੀਂ ਕੰਮ ਜਾਈਦਾ, ਲੋਕ ਪਤਾ ਕਹਿੰਦੇ ਆਹੋ ਤਿਆਰ ਸ਼ਿਆਰ ਹੋ ਕੇ ਰੋਜ਼ ਨਿਕਲ ਜਾਂਦੇ ਆ।
ਹਾਂ ਓਏ ਕਲਾ ਕਲਾ ਹੁੰਦੀ ਕਿਸੇ ਚ ਹੈਗੀ ਤੁਹਾਡੇ ਚ?
ਹਾਂ,
ਹੈਗੀ ਆ, ਹੈਗੀ ਆ, ਸਾਡੇ ਤਾਂ ਵਾਧੂ ਵਾਲੀ ਗੱਲ।
ਤੇ ਲੋਕਾਂ ਚ ਨਹੀਂ ਹੈ ਕਿ ਨਾ ਹੋਵੇ।
ਸਹੀ ਗੱਲ ਹੈ, ਇਹ ਵੀ ਕੋਈ ਘੁੰਮ ਸਕਦਾ ਨਾ, ਘੁੰਮਣਾ ਕਿੰਨਾ ਔਖਾ ਵਾ। ਹਾਂ,
ਸਾਰੀ ਦਿਹਾੜੀ ਸੀਟ ਤੇ ਬੈਠੋ, ਆਸਾ ਪਾਸਾ ਦੇਖੋ, ਕਮੈਂਟ ਕਰੋ ਸਾਰਿਆਂ ਨੂੰ, ਮੰਮੀ ਉਹ ਦੇਖੀ।
ਹੁਣ ਅਸੀਂ ਜਿਹੜਾ ਘੁੰਮੋ ਘੁਮਾਓ ਚੈਨਲ ਖੋਲਿਆ, ਉਹਦੇ ਚ ਤਾਂ ਅਸੀਂ ਰਹਿਣਾ ਹੀ ਘੁੰਮਦੇ ਆ, ਠੀਕ ਹੈ ਨਾ? ਕਿਸੇ ਦਿਨ ਚੱਲਾਂਗੇ ਆਪਾਂ ਘੁੰਮਣ।
ਬਿਲਕੁਲ ਬਿਲਕੁਲ।
ਹਾਂ, ਇੱਧਰ ਚੈਟਿੰਗਾਂ ਚੱਲ ਰਹੀਆਂ ਠਾ ਠਾ।
ਓਏ ਓਏ ਨਹੀਂ, ਚੈਟਿੰਗ ਚੈਟਿੰਗ ਨਹੀਂ ਚੱਲ ਰਹੀ, ਬਸ ਗਾਣਾ ਸਰਚ ਕਰਦੇ ਆ।
ਉਹ ਕੋਈ
ਅੱਛਾ, ਉਹ ਦੇਖੋ, ਉਹਦੇ ਟੋਪੇ ਦਾ ਗਵਾ ਡੱਡੂ।
ਟੋਬੇ ਦਾ ਗਵਾ ਡੱਡੂ
ਇਹ ਆਪ ਵੀ ਆਈ ਬਚਦਾ ਵਾ, ਤੈਨੂੰ ਨਹੀਂ ਪਤਾ ਹੈਗਾ।
ਦੇਖਿਆ।
ਮੈਂ ਹੀ ਬਚਾਉਂਦੀ ਇਹਨੂੰ।
ਹਾਂ
ਤੇ ਤੂੰ ਕਾਹਦੇ ਬਚਾਉਂਦੀ ਇਹਨੂੰ?
ਹਾਂ, ਉਹਦੇ
ਤੂੰ ਕਿਉਂ ਬਚਾਨੀ ਆ?
ਮੇਰਾ ਭਰਾ ਮੈਂ ਜੋ ਮਰਜ਼ੀ ਕਰਾਂ।
ਕਿਉਂ ਤੇਰਾ ਭਰਾ ਹੱਥ ਨਾਲ ਤੇਰੇ ਵਿੱਚ ਵੱਜਣਗੀਆਂ ਚਪੇੜਾਂ।
ਆ ਜੇ ਤੂੰ ਬਚਾਇਆ ਹੁਣ।
ਗਾਇਸ ਮੇਰੀ ਮੰਮੀ ਦਾ ਨਵਾਂ ਸੂਟ, ਮੈਂ ਸੂਟ ਦੀ ਗੱਲ ਕਰਨ ਲੱਗਾ ਸੀ ਤੁਹਾਡੇ ਦੀ।
ਗਾਇਸ, ਮੈਨੂੰ ਲੱਭਿਆ 2 ਰੁਪਈਏ। ਹਾਂ, ਕਹਿ
ਗਾਇਸ ਮੰਮਾ ਦਾ ਸੂਟ ਬੜਾ ਸੋਹਣਾ ਲੱਗਦਾ।
ਸੋਹਣਾ ਲੱਗਦਾ।
ਨਹੀਂ ਕਹਿ ਤਾਂ ਕੁਝ ਹੋਰ ਲੱਗਾ ਸੀ ਇਹਨੇ ਗੱਲ ਬਣਨਾ।
ਇਹ ਕਦੇ ਮਾੜਾ ਅਸੀਂ ਜਿਹੜੀ ਚੀਜ਼ ਅਸੀਂ ਪਾ ਲਈਏ ਨਾ, ਉਹ ਸੋਹਣੀ ਹੋ ਜਾਂਦੀ ਆ, ਕਿਉਂਕਿ ਅਸੀਂ ਆਪ ਹੀ ਸੋਹਣੇ।
ਉਹ ਮੁੰਡਾ ਸੋਹਣਾ ਤੇ ਸੁਨੱਖਾ ਵਿੱਚ ਕੁੜੀਆਂ ਨੇ ਲੱਖਾਂ ਕਿਤੇ ਵਿੱਚ ਨਾ ਗਵਾ ਕੇ
ਏ
ਕੁੜੀ ਕਹਿ, ਕੁੜੀ ਸੋਹਣੀ ਤੇ ਸੁਨੱਖੀ, ਪਿੱਛੇ ਦੁਨੀਆ ਏ ਲੱਖਾਂ।
ਸੋਹਣੇ ਜਿਹੇ ਗੱਭਰੂ ਨੂੰ ਅੜੀਏ
ਹਾਂ,
ਫਿਰ
ਰੱਖ ਲੈ ਡੱਬੀ ਦੇ ਵਿੱਚ ਪਾ ਕੇ।
ਵੱਡਾ ਵੱਡਾ ਗੱਭਰੂ ਡੱਬੀ ਚ ਨਹੀਂ ਨਾ ਆਉਣਾ।
ਇਹ ਤਾਂ ਡੱਬਾ ਲਿਆ ਬੜਾ ਡੱਬਾ, ਵੱਡਾ ਵੱਡਾ ਡਰਮ ਲਿਆਉਣਾ ਪੈਣਾ।
ਡੱਬਾ ਕੰਟੇਨਰ, ਕੰਟੇਨਰ ਚਾਹੀਦਾ ਭਰਾਵਾ, ਕੰਟੇਨਰ।
ਹਾਏ ਰੱਬਾ।
ਗਾਇਸ ਮੇਰੀ ਫੋਟੋ ਦੇਖ ਲਓ, ਮੈਂ ਆਪਣੀ ਫੋਟੋਆਂ ਦੇਖ ਰਿਹਾ ਹੜ ਕੇ।
ਇਹ ਬੜਾ ਸੋਹਣਾ ਵਾ।
ਨਹੀਂ, ਤੂੰ ਬਾਲਾ ਸੋਹਣਾ। ਮੈਂ
ਚਾਚੂ ਆ ਦੇਖੋ।
ਯਾਰ ਮੈਂ ਨਿੱਕੀ ਨਿੱਕੀ ਗੱਲ
ਓਏ ਹੋਏ ਹੋਏ ਹੋਏ, ਨਜ਼ਰਾਂ ਲਵਾਏਗਾ ਕਾਲਾ ਧਾਗਾ ਪਾ ਪੈਣ।
ਕਿੰਨਾ ਸੋਹਣਾ ਮੁੰਡਾ ਹਨਾ। ਆਹ ਵਾਲੀ ਜਿੱਦਣ ਆਹ ਵਾਲੀ ਵੀਡੀਓ ਪਾਈ ਸੀ ਨਾ ਇਹਦੀ, ਉਦਣ ਕਮੈਂਟ ਆਏ ਸੀ, ਇਹਨੂੰ ਕਹਿੰਦੇ ਤੇਰੀ ਪੱਗ ਬਹੁਤ ਸੋਹਣੀ ਹੈ, ਬੰਨਿਆ ਕਰ।
ਕਾਲਾ ਧਾਗਾ ਬੰਨੋ।
ਪਾਇਆ ਹੋਇਆ ਗਲ ਚ ਕਾਲਾ ਧਾਗਾ ਤਾਂ।
ਆਹੋ ਕਹਿੰਦਾ ਨਜ਼ਰ ਨਹੀਂ ਲੱਗਦੀ, ਜੱਟ ਬਿਮਾਰ ਨਹੀਂ ਹੁੰਦਾ ਕਦੀ।
ਰਾਏ
ਹਾਂ ਹੈ ਕਾਕੇ, ਮੈਂ ਕਿਹਾ ਹੁਣ ਤਾਂ ਮਨਿੰਦਰ ਵਿਆਹੁਣ ਵਾਲਾ ਹੋ ਗਿਆ।
ਨਹੀਂ ਵਾ ਨਿਆਣਾ ਮੈਂ। ਹਾਂਜੀ, ਇਹ ਮੈਨੂੰ ਲੱਗਦਾ।
ਉੱਧਰ ਦੇਖ, ਉੱਧਰ ਦਿਲ 'ਚ ਲੱਡੂ ਫੁੱਟਿਆ ਏ। ਸੰਤਰੀ ਰੰਗ ਦਾ ਲੱਡੂ ਫੁੱਟਿਆ, ਮੁੰਡਾ ਲੁੱਕ ਗਿਆ ਕਹਿੰਦੇ ਪਰਦੇ ਪਿੱਛੇ। ਇੱਧਰ ਪਰਦੇ ਕੇ ਪਿੱਛੇ ਕਿਆ ਹੈ, ਪਰਦੇ ਕੇ ਪਿੱਛੇ ਕਿਆ ਹੈ?
ਮੋਤੀ ਚੂਰ ਦਾ ਲੱਡੂ।
ਹਾਏ ਕੁੱਤਿਆ, ਡਰਾਤਾ। ਤੇ ਚਲੋ ਠੀਕ ਹੈ ਗਾਇਜ਼, ਇਹਨਾਂ ਨੇ ਨਹੀਂ ਹਟਣਾ, ਆਪਾਂ ਰੋਟੀ ਪਾਣੀ ਖਾ ਲਈਏ, ਪਕਾ ਲਈਏ, ਫਿਰ ਮਿਲਦੇ ਆ ਤੁਹਾਨੂੰ।
ਚੰਗਾ, ਸਤਿ ਸ੍ਰੀ ਅਕਾਲ, ਬਾਏ ਬਾਏ, ਟਾਟਾ
ਸਤਿ ਸ੍ਰੀ ਅਕਾਲ, ਬਾਏ ਬਾਏ, ਟਾਟਾ।
ਟਾਟਾ।
ਗਾਇਸ ਮੇਰੇ ਮੰਮਾ ਤੇ ਮੰਮਾ ਤਾਂ ਕੰਮ ਹੀ ਬਾਲੇ ਕਰਦੇ ਆ। ਅਸੀਂ ਉੱਤੇ ਕੱਪੜੇ ਤੈਅ ਕਰ ਰਹੇ ਸੀਗੇ, ਹੁਣ ਅਸੀਂ ਲੈ ਕੇ ਸਬਜ਼ੀ ਬਣਾਈ ਆ ਤੇ ਮੰਮਾ ਮੰਮਾ ਆਟਾ ਗੁੰਨ ਰਹੇ ਨੇ।
ਹਾਏ, ਸਬਜ਼ੀ ਕਿਹਨੇ ਬਣਾਈ ਆ?
ਮੈਂ ਹੁਣ ਚੱਲਾਂ ਬਾਹਰ ਗੱਡੀ 'ਚ।
ਸੌ ਲੱਗੇ ਗਾਇਸ, ਗਾਇਸ, ਸਾਰਾ ਕੁਝ ਮੈਂ ਕੀਤਾ ਆ। ਮੇਰੀ ਸੋਨੀ ਜੀ ਪੁੱਛੀ ਆ।
ਗਾਇਸ, ਆ ਦੇਖੋ ਰੀਤ ਨੇ ਕਿੰਨਾ ਕੰਮ ਕੀਤਾ, ਦਿਖਾਇਆ ਗੁਲਗੁਲੇ ਆਟਾ।
ਨਾ, ਇਹਨੂੰ ਤਾਂ ਬੇਲਣਾ ਮਾਰਨ ਦੀ ਲੋੜ ਨਹੀਂ ਲੈ।
ਫਿਰ ਨਾਮ ਵਧੀਆ ਸਗੋਂ ਆਈ ਪੋਲੇ ਪੋਲੇ ਹੱਥਾਂ ਨਾਲ ਬੇਲ ਲਓ। ਦਿਖਾਓ ਇੱਕ ਵਾਰੀ ਬੇਲ ਕੇ, ਬਿਨਾਂ ਬੇਲਣਾ ਤੋਂ, ਬਿਨਾਂ ਬੇਲਣੇ ਤੋਂ। ਆਈ ਵੱਡੀ ਹੋ ਜਾਊਗੀ। ਇਹ ਤਾਂ ਪੂੜੀਆਂ ਬਣ ਗਈਆਂ। ਵਾਹ ਰੀਤ, ਕਿਆ ਟੈਲੈਂਟ! ਔਰ ਰੋਟੀ ਆ।
ਨਕਸ਼ਾ ਬਣਾਤਾ।
ਤੂੰ ਤਾਂ ਢਿੱਡ ਹੀ ਭਰਨਾ।
ਜਿਹੜੇ ਹਿਸਾਬ ਨਾਲ ਤੂੰ ਗੁੰਨਿਆ, ਮੈਂ ਨਕਸ਼ੇ ਵਾਲਾ ਹੀ ਬਣਿਆ ਮੈਂ।
ਤੇ ਚਲੋ ਗਾਇਸ, ਆਪਾਂ ਬੋਤਲ ਕੱਟ ਕੇ ਲਿਆਉਂਦੇ, ਫਿਰ ਮਿਲਦੇ ਹਾਂ ਤੁਹਾਨੂੰ।
ਚਲੋ ਅੱਜ ਚੱਲੀਏ।
ਗਾਇਸ, ਆਪਾਂ ਖਾਣ ਲੱਗੇ ਹਾਂ ਰੋਟੀ। ਰੋਟੀ ਦੇ ਵਿੱਚ ਹੈਗੀ ਆਪਣੇ ਕੋਲ ਅੱਜ ਫਿਰ ਤੋਂ ਲੱਸੀ ਤੇ ਆਪਣੇ ਦੋ ਫੁਲਕੇ ਜਿਹੜੇ ਰੀਤ ਨੇ ਆਟਾ ਗੁੰਨਿਆ, ਗੁਲਗੁਲੇ ਵਾਲੇ ਆਟਿਆਂ ਦੀ ਰੋਟੀ ਤੇ ਨਾਲ ਅੱਜ ਮਲਾਈ ਆ ਤੇ ਸਲੈਡ ਤੇ ਗਾਇਸ ਸਬਜੀ ਚੱਕ।
ਹਾਂ।
ਸਬਜੀ ਹੋ ਗਾਇਸ ਰੀਤ ਨੇ ਬਣਾਈ ਆ ਆਲੂ ਗੋਭੀ ਸਬਜੀ, ਪਿਆਜ਼, ਸਲੈਡ, ਆਹ ਸਾਡੀ ਦਹੀਂ, ਮੈਂ ਮਲਾਈ ਕਹਿਣ ਲੱਗਾ ਸੀ। ਤੇ ਚਲੋ ਗਾਇਸ, ਖਾਂਦੇ ਹਾਂ, ਫਿਰ ਮਿਲਦਾ ਤੁਹਾਨੂੰ ਖਾ ਪੀ ਕੇ। ਬਾਏ ਬਾਏ ਕਰਦੇ, ਬਾਏ ਬਾਏ।
ਬਾਏ ਬਾਏ। ਸੋ ਗਾਇਜ਼, ਮੈਂ ਰੋਟੀ ਖਾ ਲਈ ਆ ਤੇ ਮੰਮਾ ਤੇ ਵੀਰਾ ਖਾ ਰਹੇ ਨੇ ਰੋਟੀ। ਵੀਰੇ, ਕੀ ਬਣਾਇਆ? ਇੱਕ ਮਿੰਟ ਦੇਖੋ ਨਾ, ਬਣਾਇਆ।
ਬਣਾਇਆ ਸਾਨੂੰ ਤਾਂ ਪਤਾ ਨਹੀਂ।
ਆ ਸਾਡੇ ਮੂਹਰੇ ਮੁਰਗਾ ਪਿਆ।
ਹਾਂ।
ਆ ਮੱਸੀ ਆ। ਆਹ ਜਿਹੜੀ ਮੈਂ ਖਾਣਾ ਪਿਆ ਇਹ।
ਮੱਸੀ ਦੀ ਭੂਆ।
ਮੱਸੀ ਦੀ ਭੂਆ, ਮੱਸੀ ਦਾ ਭਤੀਜਾ, ਮੱਸੀ ਦਾ ਭਾਂਜਾ, ਮੱਸੀ ਦਾ ਚਾਚਾ, ਮੱਸੀ ਦਾ ਤਾਇਆ।
ਹਾਂ।
ਬਸ।
ਆਹਾ, ਉਹ ਪਤੀਲੇ 'ਚ ਕੀ ਪਿਆ?
ਆ ਮੱਸੀ ਦਾ ਜੂਸ ਆ।
ਇਹ ਮੁਰਗੇ ਦੀ ਚਟਨੀ ਆ।
ਗਾਇਸ, ਤੁਸੀਂ ਮੇਰੇ ਘਰ ਤੋਂ ਗੈਸ ਕਰ ਲਿਆ, ਮੈਂ ਰੋਟੀ ਖਾ ਚੁੱਕਿਆ ਵਾਂ। ਅੱਜ ਮੰਮਾ ਬੈਠੇ ਦੇਖੋ, ਕਟਰੀਨਾ ਕੈਫ ਬਣੇ। ਤਾਂ ਗਾਇਸ, ਅੱਜ ਆਪਾਂ ਬਹੁਤ ਜ਼ਿਆਦਾ ਮਸਤੀ ਕੀਤੀ, ਤੁਹਾਨੂੰ ਮਜ਼ਾ ਆਇਆ ਅੱਜ? ਗਾਇਸ, ਮੈਨੂੰ ਵਲੋਗ ਬਣਾਉਣ ਚ ਬਹੁਤ ਮਜ਼ਾ ਆਉਂਦਾ। ਗਾਇਸ, ਰੀਤਾ ਸਾਡਾ ਭਾਂਡੇ ਚੱਕੀ ਜਾਂਦਾ, ਅਸੀਂ ਇੱਥੇ ਬੈਠੇ ਦੋਨੋਂ ਜਣੇ ਗੱਲਾਂ ਮਾਰਦੇ ਆ।
ਆ ਗੱਲਾਂ ਮਾਰਦਾ ਤੂੰ।
ਗਾਇਸ, ਮੈਨੂੰ ਮੰਮਾ ਦਾ ਪਿਆਰ ਆਉਂਦਾ ਵਾ।
ਹਾਂ, ਫੇਰ?
ਅੱਜ ਤੇ ਫਿਰ ਪਿਆਰ ਕਰੋ ਮੈਨੂੰ। ਤੇ ਤੁਹਾਨੂੰ ਮੈਂ ਪਿਆਰ ਨਹੀਂ ਨਾ ਆਉਂਦਾ।
ਮੈਨੂੰ ਨਹੀਂ ਆਂਦਾ ਕਿਸੇ ਦਾ ਪਿਆਰ। ਹਾਏ, ਇੱਕ ਮਿੰਟ ਛੱਡੀ ਯਾਰ, ਗਰਮੀ ਆਂਦੀ ਹੈ।
ਗਾਇਸ, ਮੈਨੂੰ ਵੀ ਆਉਂਦੀ ਆ।
ਸਾਡਾ ਏਸੀ ਖਰਾਬ ਹੋ ਗਿਆ ਗਾਇਸ।
ਗਾਇਸ, ਏਸੀ ਖਰਾਬ ਹੋ ਗਿਆ। ਗਾਇਸ, ਕਿੱਥੇ ਗਾਇਸ, ਕਿੱਥੇ?
ਮਾੜਾ ਜਿਹਾ ਬਾਹਰ ਚੱਲਿਆ ਮਾਂ।
ਕੀ ਕਰਨਾ? ਜ਼ਿਆਦਾ ਖਾ ਲਿਆ?
ਜ਼ਿਆਦੇ ਖਾ ਲਿਆ ਨਹੀਂ, ਗਰਮੀ ਲੱਗਦੀ ਹੈ।
ਮੈਨੂੰ ਵੀ ਖੜਾ ਕਰ ਦੇ, ਮੈਨੂੰ ਵੀ ਖੜਾ ਕਰ ਦੇ।
ਓਏ, ਉਹ ਕਰ ਦੂਜਾ।
ਹਾਏ, ਮੇਰਾ ਪੈਰ ਜਿਹਾ ਘੁੱਟ ਦੇ ਬਰਿੰਦਰ।
ਉਹ ਉਹ ਲੈ।
ਚਲੋ ਗਾਇਸ, ਬਾਹਰ ਉੱਥੇ ਬੜੇ ਏਸੀ ਲੱਗਾ ਨਾ, ਬਾਹਰ ਚੱਲਾਂ।
ਇੱਕ ਕੂਲਰ ਤਾਂ ਲਾ ਨਾ।
ਅੱਛਾ, ਕੂਲਰ ਲਾ ਕੇ ਬਾਹਰ ਪੈਣਾ। ਸੋ ਗਾਇਸ, ਆਪਣੇ ਅੱਜ ਦੇ ਵਲੌਗ ਵਿੱਚ ਇੰਨਾ ਹੀ। ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦੋਗੇ। ਅੱਜ ਦਾ ਵਲੌਗ ਮੈਂ ਇਕੱਲਾ ਹੀ ਐਂਡ ਕਰ ਰਿਹਾ। ਤਾਂ ਗਾਇਸ, ਆਪਣੇ ਘਰੇ ਆਉਣਾ ਮਾ ਬਹੁਤ ਵੱਡੇ ਸੈਲੀਬ੍ਰਿਟੀਜ਼ ਨੇ, ਪਰਸੋਂ ਜਾਂ ਫਿਰ ਕੱਲ ਦੇਖਦੇ ਕਿੱਦਣ ਆਉਂਦੇ ਨੇ। ਤਾਂ ਸਾਰੇ ਜਣੇ ਵਲੌਗ ਦੇਖਿਓ ਜਰੂਰ। ਉਹਨਾਂ ਨੂੰ ਸਾਡੇ ਵਲੌਗ ਪਸੰਦ ਆ ਗਏ, ਉਹ ਸਾਡੇ ਫੈਨ ਹੋ ਗਏ ਆ। ਠੀਕ ਆ, ਜੇ ਦੇਖ ਰਹੇ ਹੋ ਤਾਂ ਤੁਸੀਂ ਸਾਡੇ ਫੈਨ ਹੋ, ਦੱਸ ਦਿਓ।
ਮਿਲਣ ਆ ਰਹੇ ਹੋ ਨਾ, ਮਿਲਣ ਆ ਰਹੇ ਹੋ ਨਾ?
ਆ ਰਹੇ ਨੇ, ਆ ਰਹੇ ਨੇ। ਕਮੈਂਟ ਨਾ ਕਰੋ, ਸਾਨੂੰ ਪਤਾ ਲੱਗ ਜੂ ਕੌਣ ਆ, ਅਸੀਂ ਦਿਖਾਵਾਂਗੇ। ਠੀਕ ਹੈ, ਤਾਂ ਚਲੋ ਆ ਜਾਓ ਜਲਦੀ ਜਲਦੀ। ਤਾਂ ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Bye bye. Yo, hello guys, ਆ ਸਟਾਈਲ ਕੈਂਪ।